ਜੀ, ਅਸੀਂ ਨਾ ਪ- ਪੰਜਾਬ ਤੋਂ ਲੁਧਿਆਣੇ ਤੋਂ ਆਏ ਆ। ਸਾਡੇ ਘਰ ਦੇ ਆਈਸੀਯੂ ਚ ਨੇ, ਦੂਰ ਆ ਘਰ ਤੇ ਕੋਈ ਆਉਣ ਜਾਣਾ ਰੋਟੀ ਦੇਣ ਵਾਲਾ ਨਹੀਂ। ਅਸੀਂ ਡੇਲੀ ਇੱਥੇ ਆ ਕੇ ਲੰਗਰ ਛਕ ਕੇ ਜਾਂਦੇ ਆ।
लड़के का ऑपरेशन होया है।
अच्छा, क्या हो गया था लड़के को?
हाँ, पेट फूल गया था, बीच में रसोलियाँ हो गई थी, एक किडनी खराब थी।
अच्छा।
कल हुआ ऑपरेशन।
ਮੌਜੂਦ ਹੈ ਜੀ ਚੰਡੀਗੜ੍ਹ ਪੀਜੀਆਈ ਹਸਪੀਟਲ ਦੇ ਵਿੱਚ, ਜਿੱਥੇ ਕਿ ਦੀਨ ਦੁਖੀ ਲੋਕ ਇੱਥੇ ਪਹੁੰਚਦੇ ਨੇ ਆਪਣਾ ਇਲਾਜ ਕਰਾਉਣ ਦੇ ਲਈ। ਕੋਈ ਕਿਸੇ ਕਾਰਨ ਤੋਂ ਦੁਖੀ ਹੈ, ਕੋਈ ਕਿਸੇ ਅ, ਬਿਮਾਰੀ ਤੋਂ ਦੁਖੀ ਹੈ। पंजाब में लंगर चलते हैं, कहीं देखे आपने?
नहीं, ऐसा इतना सुविधा वहाँ पे नहीं मिलती। यहाँ पे रहने का, खाने का, पीने का, मतलब सारे व्यवस्था मिल रही है टाइम से।
ਠੀਕ ਗੱਲ ਹੈ।
ਹਾਂਜੀ, ਬਹੁਤ ਵੱਡੀ ਗੱਲ ਆ। ਮੈਨੂੰ ਫਖਰ ਮਹਿਸੂਸ ਹੁੰਦਾ ਕਿ ਮੈਂ ਪੰਜਾਬ ਦੀ ਆ।
बिहार से जी।
क्या करने आए इधर?
ऐसे लड़के का इलाज कराने।
क्या हो गया लड़के को?
किडनी खराब है।
किडनी खराब है?
जी।
अच्छा।
ਜਿਹੜੇ ਪੰਜਾਬੀ ਲੰਗਰ ਲਾ ਸਕਦੇ ਨੇ ਨਾ, ਹੋਰ ਕੋਈ ਦੁਨੀਆ ਤੇ ਲਾ ਨਹੀਂ ਸਕਦਾ ਜੀ।
ਵੱਡੀ ਲਾਈਨ ਜਿਹੜੀ, ਇਹ ਉਹ ਲੋਕ ਨੇ ਜੋ ਪੀਜੀਆਈ ਦੇ ਵਿੱਚ ਦੂਰ ਦਰਾਡੇ ਤੋਂ ਇਲਾਜ ਕਰਾਉਣ ਦੇ ਲਈ ਆਏ ਨੇ। ਕਿਸੇ ਦਾ ਕੋਈ ਰਿਸ਼ਤੇਦਾਰ ਬਿਮਾਰੀ ਨਾਲ ਗ੍ਰਸਤ ਹੈ, ਕਿਸੇ ਦਾ ਕੋਈ ਘਰ ਦਾ ਏ, ਕੋਈ ਬੱਚਾ ਏ, ਇਹ ਸਾਰੇ ਕਿਤੇ ਨਾ ਕਿਤੇ ਇਸ ਹਸਪੀਟਲ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਪਹੁੰਚੇ ਹੋਏ ਨੇ। ਦੇਖੋ, ਰੋਜ਼ਾਨਾ ਹੀ ਇੱਥੇ ਵੱਡੇ ਵੱਡੇ ਲੰਗਰ ਲੱਗਦੇ ਨੇ। ਉਹਨਾਂ ਲੰਗਰਾਂ ਦੇ ਵਿੱਚ ਇਹਨਾਂ ਸੇਵਾਦਾਰਾਂ ਦਾ ਜਿਹੜਾ ਅਹਿਮ ਰੋਲ ਹੁੰਦਾ ਏ। ਸੋ ਨਾਲ
ਇਹ ਸਾਡੀ ਸ਼ਿਵ ਸ਼ਕਤੀ ਲੰਗਰ ਸੇਵਾ PGI Chandigarh ਕੀਤੀ ਹੈ ਸ਼ੁਰੂ। ਅਸੀਂ ਅਸੀਂ ਨੇਹ ਗਾਂ ਤੋਂ ਤਿਆਰ ਕਰੀਦਾ ਲੰਗਰ। ਸਾਡਾ ਜਿਹੜਾ ਲੰਗਰ ਹੈ, ਸੋਮਵਾਰ, ਸ਼ੁੱਕਰਵਾਰ, ਸ਼ਨੀਵਾਰ ਹੀ ਆਉਂਦਾ ਹੈਗਾ। ਸਾਡੇ ਨਾਲ ਸੰਗਤ ਦਾ ਸਹਿਯੋਗ ਹੈ। ਕੋਈ ਗਰੀਬ ਜ਼ਰੂਰਤਮੰਦ ਸਾਡੇ ਕੋਲ ਆਂਦਾ, ਅਸੀਂ ਦਵਾਈਆਂ ਵਗੈਰਾ ਕੁਮਾਰ ਮੈਡੀਕਲ ਤੋਂ ਲੈ ਕੇ ਦਈਆਂ ਪੰਜ ਚਾਰ ਹਜ਼ਾਰ ਰੁਪਏ। ਜਿਹੜਾ ਦੇਖਿਆ ਵੀ ਜੈਨੂਅਲ ਨਹੀਂ ਲੈ ਸਕਦਾ ਦਵਾਈ, ਉਹਦੀ ਮਦਦ ਕਰਦੇ ਹਾਂ। ਸੋਮਵਾਰ ਦਲੀਆ ਵਗੈਰਾ ਹੁੰਦਾ ਹੈ, ਰੋਟੀ ਵਗੈਰਾ ਹੁੰਦੀ ਹੈ। ਸ਼ੁੱਕਰਵਾਰ ਨੂੰ ਦਾਲ ਚਾਵਲ ਰੋਟੀ ਵਗੈਰਾ, ਸ਼ਨੀਵਾਰ ਨੂੰ ਖਿਚੜੀ ਵਗੈਰਾ ਹੁੰਦੀ ਹੈ। ਇਹ ਜ਼ਰੂਰਤਮੰਦਾਂ ਵਾਸਤੇ ਅਸੀਂ ਕਹਦੇ ਭਾਈ ਅੰਦਰੋਂ ਪਵਾ ਕੇ ਲੈ ਜਾਓ, ਇੱਥੇ ਹੈ ਛਕ ਲਓ ਲੰਗਰ। ਤਾਂ ਬਾਕੀ
ਸਾਰਾ ਕੁਝ ਦੇਖੋ ਤੁਸੀਂ, ਰੋਟੀ ਵੀ ਸਾਰਾ ਨਾਲ, ਪਾਣੀ ਵੀ, ਹਰ ਚੀਜ਼ ਤੁਸੀਂ ਨਾਲ ਲੈ ਕੇ ਆਉਂਦੇ ਹੋ?
ਹਾਂਜੀ, ਸਾਰਾ ਕੁਝ ਨਾਲ ਲੈ ਕੇ ਆਉਂਦੇ ਜੀ।
ਅੱਛਾ, ਕਿੱਦਾਂ ਪ੍ਰਬੰਧ ਕਰਦੇ ਆ ਫਿਰ?
ਇਹ ਸਾਡੇ ਸਾਡੇ ਸੇਵਾਦਾਰ ਲੱਗੇ ਜੀ, ਜਿਨ੍ਹਾਂ ਨੇ ਡਿਊਟੀਆਂ ਲਾਈਆਂ ਹੈ ਲੰਗਰ ਤਿਆਰ ਕਰਨ ਵਾਸਤੇ। ਬੀਬੀਆਂ ਰੱਖੀਆਂ ਜਿਹੜੀਆਂ ਸਾਡੇ ਪ੍ਰਸ਼ਾਦਾ ਤਿਆਰ ਕਰਦੀਆਂ, ਤਾਂ ਉਹਨਾਂ ਦੀ ਸੇਵਾ ਜੀ।
ਅੱਛਾ, ਕਿਸੇ ਮਰੀਜ਼ ਨੇ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ ਜਾਂ ਉਹਨੂੰ ਕਿਸੇ ਤਰੀਕੇ ਦੀ ਜ਼ਰੂਰਤ ਪਵੇ ਤਾਂ ਉਹ ਕਿਸ ਤਰ੍ਹਾਂ ਪਹੁੰਚ ਕਰ ਸਕਦਾ ਹੈ?
ਸਾਡਾ ਜੀ ਇੱਥੇ ਬੈਨਰ ਲੱਗਿਆ ਸਾਡਾ ਸ਼ਿਵ ਸ਼ਕਤੀ ਲੰਗਰ ਸੇਵਾ, ਸਾਡਾ ਫੋਨ ਨੰਬਰ ਬਕਾਇਦਾ ਲਿਖਿਆ ਹੈ, ਉੱਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਆ।
ਤੇ ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਵੀ ਦੱਸਿਓ ਕਿ ਤੁਹਾਨੂੰ ਇਹਨਾਂ ਦੀ ਸੇਵਾ ਜਾਂ ਹੋਰ ਜਿਹੜੇ ਸੇਵਾਦਾਰ ਪੀਜੀਆਈ ਦੇ ਵਿੱਚ ਸੇਵਾ ਕਰਦੇ ਆ, ਕਿੱਦਾਂ ਲੱਗਦੀ ਹੈ। ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਤੇ ਹੋਰ ਖਬਰਾਂ। ਅੱਛਾ।
जो ऐसा पंजाब में लंगर चलते हैं, कहीं देखे आपने?
नहीं, ऐसा इतना सुविधा वहाँ पे नहीं मिलती। यहाँ पे रहने का, खाने का, पीने का मतलब सारे व्यवस्था मिल रही है। टाइम से यहाँ से चाय, बिस्किट, मतलब दही, मतलब सारे खाने में मिल रहा है।
अच्छा, आप यहाँ कि, किस लिए आए हैं?
हम अपने दिखाने के लिए आए। मेरा ब्रेस्ट में मेरा अथी हो गया ना गिल्टी, उसी को दिखाने आए हैं।
अच्छा, जैसे लंगर चलते हैं, कहीं ना कहीं फायदा होता है।
हाँ बिल्कुल, एकदम अच्छा। यहाँ का सुविधा हमको बहुत अच्छा पसंद, बहुत अच्छा है।
क्या कहते ਤੁਸੀਂ?
हाँ, गरीबों की दुआएं भी मिलती है, है इतना वो होता है।
हम्म आप?
हम तो नारायणगढ़ के है।
अच्छा, क्या करने के लिए आए? क्या आपका कौन?
हैं? लड़के का ऑपरेशन होया है।
अच्छा, क्या हो गया था लड़के को?
हाँ, पेट फूल गया था, बीच में रसोलियाँ हो गई थी, एक किडनी खराब थी।
अच्छा।
कल हुआ ऑपरेशन।
अच्छा, यहाँ निरंतर आते हैं खाना खुना खाने के लिए?
वहाँ बढ़िया है, इतना तो कहीं नहीं, कहीं भी नहीं है।
कहीं भी नहीं है? ਸੋ ਦੇਖੋ ਤੁਸੀਂ ਕਿ ਜਿਹੜੀ ਵੱਡੀ ਸੇਵਾ ਹੈ ਹੋਰ ਰਾਜਾਂ ਦੇ ਵਿੱਚ ਬਹੁਤ ਘੱਟ ਵੇਖਣ ਨੂੰ ਮਿਲਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਹੀ
खाने पीने ये सब चीज का यहाँ व्यवस्था हो रही है, मिल रही है हम लोगों की सेवा। यहाँ के पब्लिक लोग सेवा कर रहे हैं मरीज लोगों की। यहाँ कोई चीज के, हाँ, यहाँ कोई
क्या ਕਹਿੰਦੇ ਜੀ?
ਜਿਹੜੇ ਪੰਜਾਬੀ ਲੰਗਰ ਲਾ ਸਕਦੇ ਨੇ ਨਾ, ਹੋਰ ਕੋਈ ਦੁਨੀਆ ਤੇ ਲਾ ਨਹੀਂ ਸਕਦਾ ਜੀ।
ਦੇਖੋ, ਪੰਜਾਬ ਦੇ ਵਿੱਚ ਇਹ ਦੇਖੋ ਬਿਹਾਰ ਤੇ ਆਏ ਹੈ, ਇਹ ਵੀ ਕਹਿੰਦੇ ਆ ਕਿ ਅਸੀਂ ਬਿਹਾਰ ਦੇ ਵਿੱਚ ਇਦਾਂ ਦੇ ਲੰਗਰ ਨਹੀਂ ਦੇਖੇ, ਤਾਂ ਮਾਣ ਮਹਿਸੂਸ ਹੁੰਦਾ?
ਹਾਂ- ਹਾਂਜੀ ਸਰਦਾਰ ਜੀ, ਵੀਰ ਜੀ, ਅਸੀਂ ਨਾ ਪ- ਪੰਜਾਬ ਤੋਂ ਲੁਧਿਆਣੇ ਤੋਂ ਆਏ ਆ। ਸਾਡੇ ਘਰ ਦੇ ਆਈਸੀਯੂ ਚ ਨੇ, ਦੂਰ ਆ ਘਰ ਤੇ ਕੋਈ ਆਉਣ ਜਾਣਾ ਰੋਟੀ ਦੇਣ ਵਾਲਾ ਨਹੀਂ। ਅਸੀਂ ਡੇਲੀ ਇੱਥੇ ਆ ਕੇ ਲੰਗਰ ਛਕ ਕੇ ਜਾਂਦੇ ਆ।
ਇਹ ਵੱਡੀ ਗੱਲ ਹੈ।
ਹਾਂਜੀ, ਬਹੁਤ ਵੱਡੀ ਗੱਲ ਆ। ਮੈਨੂੰ ਫਖਰ ਮਹਿਸੂਸ ਹੁੰਦਾ ਕਿ ਮੈਂ ਪੰਜਾਬ ਦੀ ਆ।
ਦੇਖੋ ਜੀ, ਸੋ ਬਹੁਤ ਬਹੁਤ ਵੱਡੀ ਗੱਲ ਹੈ ਕਿ ਜਿਹੜੇ ਇੱਥੇ ਪੀਜੀਆਈ ਵੱਡਾ ਹਸਪੀਟਲ ਹੈ ਇਹ, ਤੇ ਦੀਨ ਦੁਖੀ ਜਿਹੜੇ ਇੱਥੇ ਲੋਕ ਆਉਂਦੇ, ਇੱਕ ਤਾਂ ਪਹਿਲਾਂ ਹੀ ਦੁਖੀ ਹੁੰਦੇ ਆ ਤੇ ਦੂਜੇ ਇੱਕ ਪਾਸੇ ਜੇਕਰ ਇਦਾਂ ਦੇ ਲੰਗਰ ਨਾ ਲੱਗੇ ਤਾਂ ਉਹਨੂੰ ਅ, ਹੋਰ ਦੁੱਖ ਉਹਨਾਂ ਦਾ ਵੱਧ ਜਾਂਦਾ ਏ।
ਹਾਂਜੀ, ਪੰਜਾਬ ਦੀ ਧੀ ਆ ਮੈਂ।
ਸੋ ਦੇਖੋ ਕਿੱਡੀ ਵੱਡੀਆਂ ਵੱਡੀਆਂ ਲਾਈਨਾਂ ਏ, ਇਹਨਾਂ ਵਿੱਚ ਕੋਈ ਜਾਤ ਪਾਤ ਦਾ ਕੋਈ ਇਹਦੇ ਵਿੱਚ ਕੋਈ ਭੇਦਭਾਵ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਰੰਗ ਰੂਪ ਨੂੰ ਲੈ ਕੇ ਨਹੀਂ, ਇੱਥੇ ਸਾਰੇ ਬਰਾਬਰ ਹੈ। ਲੰਗਰ ਦੇ ਵਿੱਚ ਸਾਰੇ ਹੀ ਬਰਾਬਰ ਹੈ। ਬੜੇ ਲੋਕ ਇੱਥੇ ਆਉਂਦੇ ਨੇ, ਲੰਗਰ ਛਕਦੇ ਨੇ। ਸੋ ਦੁਖੀ ਲੋਕ ਇਹ ਜ- ਆਉਂਦੇ ਨੇ, ਜੇ ਜਦ ਤੱਕ ਬੰਦਾ ਦੁਖੀ ਨਹੀਂ ਹੁੰਦਾ ਕੋਈ ਲਾਈਨ ਦੇ ਵਿੱਚ ਨਹੀਂ ਲੱਗਦਾ। ਸੋ ਦੁਖੀ ਹੀ ਬੰਦੇ ਜਿਹੜੇ ਇੱਥੇ ਪਹੁੰਚਦੇ ਨੇ ਆਪਣੇ ਘਰਦਿਆਂ ਦਾ ਇਲਾਜ ਕਰਾਉਣ ਦੇ ਲਈ। ਸੋ ਗੱਲਬਾਤ ਹੋਰ ਵੀ ਕਰਦੇ ਹਾਂ। ਤੁਸੀਂ ਕਿੱਥੇ ਦੇ?
बिहार से जी।
ਕੀ ਕਰਨੇ ਆਏ ਇੱਧਰ?
ऐसे लड़के का इलाज कराने।
क्या हो गया लड़के को?
किडनी खराब है जी।
किडनी खराब है।
जी।
अच्छा, इधर लंगर वगैरह में आते हैं?
जी।
कैसी व्यवस्था? ਜਿਹੜੇ ਲੋਕ ਭਲਾਈ ਕੰਮ ਕਰਦੇ ਨੇ, ਉਸੀ ਮਰੀਜ਼ਾਂ ਨੂੰ, ਦੀਨ ਦੁਖੀ ਜਿਹੜੇ ਲੋਕ ਨੇ, ਉਹਨਾਂ ਨੂੰ ਕਿਤੇ ਕੱਪੜਾ ਦਿੰਦੇ ਨੇ, ਰਜਾਈਆਂ ਦਿੰਦੇ ਨੇ, ਖਾਣੇ ਪੀਣੇ ਦੀਆਂ ਚੀਜ਼ਾਂ ਦਾ ਜਿਹੜਾ ਵਿਵਸਥਾ ਕਰਦੇ ਨੇ, ਕਿਤੇ ਨਾ ਕਿਤੇ ਉਹਨਾਂ ਦਾ ਵੱਡਾ ਭਲਾ ਹੁੰਦਾ ਏ। ਸੋ ਤਸਵੀਰਾਂ ਦੇਖੋ ਤੁਸੀਂ ਕਿ ਵੱਡੀ ਲਾਈਨ ਜਿਹੜੀ, ਇਹ ਉਹ ਲੋਕ ਨੇ ਜੋ ਪੀਜੀਆਈ ਦੇ ਵਿੱਚ ਦੂਰ ਦਰਾਡੇ ਤੋਂ ਇਲਾਜ ਕਰਾਉਣ ਦੇ ਲਈ ਆਏ ਨੇ। ਕਿਸੇ ਦਾ ਕੋਈ ਰਿਸ਼ਤੇਦਾਰ ਬਿਮਾਰੀ ਨਾਲ ਗ੍ਰਸਤ ਹੈ, ਕਿਸੇ ਦਾ ਕੋਈ ਘਰ ਦਾ ਏ, ਕੋਈ ਬੱਚਾ ਏ, ਇਹ ਸਾਰੇ ਕਿਤੇ ਨਾ ਕਿਤੇ ਇਸ ਹਸਪੀਟਲ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਪਹੁੰਚੇ ਹੋਏ ਨੇ। ਪਰ ਸੋ ਬਹੁਤ ਵੱਡਾ ਜਿਹੜਾ ਉਪਰਾਲਾ ਜਿਹੜਾ ਇੱਕ ਉਹਨਾਂ ਵੀਰਾਂ ਦੇ ਵੱਲੋਂ ਕੀਤਾ ਜਾਂਦਾ ਏ ਜਿਹੜੇ ਇਹਨਾਂ ਦੇ ਲਈ ਲੰਗਰ ਲਗਾਉਂਦੇ ਨੇ, ਕਿਉਂਕਿ ਲੰਗਰ ਲਗਾਉਣਾ ਤਿਲ ਫੁੱਲ ਇਕੱਠੀ ਕਰਕੇ ਜਿਹੜੇ ਸਮਾਜ ਸੇਵੀ ਲੋਕ ਹੈ ਉਹਨਾਂ ਦੇ ਵੱਲੋਂ ਇਹ ਉਪਰਾਲੇ ਕੀਤੇ ਜਾਂਦੇ ਨੇ। ਉਹ ਤਿਲ ਫੁੱਲ ਇਕੱਠੀ ਕਰਕੇ ਇੱਥੇ ਲੰਗਰ ਲਗਾਉਂਦੇ ਨੇ, ਕਿਤੇ ਨਾ ਕਿਤੇ ਜਿਹੜਾ ਦੁਖੀ ਲੋਕ ਹੈ ਉਹਨਾਂ ਦਾ ਭਲਾ ਹੁੰਦਾ ਏ। ਸੋ ਦੇਖੋ ਰੋਜ਼ਾਨਾ ਹੀ ਇੱਥੇ ਵੱਡੇ ਵੱਡੇ ਲੰਗਰ ਲੱਗਦੇ ਨੇ, ਉਹਨਾਂ ਲੰਗਰਾਂ ਦੇ ਵਿੱਚ ਇਹਨਾਂ ਸੇਵਾਦਾਰਾਂ ਦਾ ਜਿਹੜਾ ਅਹਿਮ ਰੋਲ ਹੁੰਦਾ ਏ। ਸੋ ਨਾਲ ਦੀ ਨਾਲ ਗੱਲਬਾਤ ਵੀ ਕਰਦੇ ਹਾਂ। ਬਾਈ ਜੀ ਇੱਕ ਮਿੰਟ ਇੱਧਰ ਆ ਜੂਗੇ। ਸੋ ਲਗਾਤਾਰ ਦੇਖੋ ਤੁਸੀਂ ਭਲਾ ਕਰਦੇ ਐ, ਦੀਨ ਦੁਖੀ ਇੱਥੇ ਆਉਂਦੇ ਲੋਕ, ਬੜੇ ਦੂਰ ਦਰਾਡੇ ਤੋਂ ਦੁਖੀ ਲੋਕ ਹੁੰਦੇ ਨੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਇੱਕ ਪਾਸੇ ਤਾਂ ਲੋਕ ਬਿਮਾਰੀਆਂ ਤੋਂ ਇਲਾਜ ਕਰਾਉਣ ਦੇ ਲਈ ਦੁਖੀ ਹੁੰਦੇ ਨੇ ਤੇ ਦੂਜੇ ਪਾਸੇ ਜਦੋਂ ਉਹਨਾਂ ਨੂੰ ਕੋਈ ਖਾਣ ਪੀਣ ਦਾ ਵੀ ਪ੍ਰਬੰਧ ਕਰਨਾ ਪੈ ਜਾਵੇ, ਉਹੀ ਜਿਹੜੇ ਉਹਨਾਂ ਦੇ ਪੈਸੇ ਦੂਜੇ ਪਾਸੇ ਲੱਗ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ
ਤਾਂ ਕਿਤੇ ਨਾ ਕਿਤੇ ਉਹਨਾਂ ਦਾ ਇੱਕ ਵੱਡਾ ਭਾਰ ਜਿਹੜਾ ਤੁਸੀਂ ਹੌਲਾ ਕਰਦੇ ਆ ਲੰਗਰ ਲਗਾ ਕੇ। ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਉਪਰਾਲਾ ਕਰਦੇ ਸਾਰਾ?
ਸਾਡੇ ਇੱਦਾਂ ਜੀ, ਇਹ ਸਾਡੀ ਸ਼ਿਵ ਸ਼ਕਤੀ ਲੰਗਰ ਸੇਵਾ PGI Chandigarh ਕੀਤੀ ਹੈ ਸ਼ੁਰੂ ਅਸੀਂ ਅਸੀਂ ਨੇ ਗਾਂ ਤੋਂ ਤਿਆਰ ਕਰੀਦਾ ਲੰਗਰ। ਸਾਡਾ ਜਿਹੜਾ ਲੰਗਰ ਹੈ ਸੋਮਵਾਰ, ਸ਼ੁੱਕਰਵਾਰ, ਸ਼ਨੀਵਾਰ ਹੀ ਆਉਂਦਾ ਹੈਗਾ। ਤਾਂ ਬਾਕੀ ਇਹ ਜਿਹੜੀ ਸੇਵਾ ਹੈ ਸਾਡੀ ਸੰਗਤ ਦੇ ਸਹਿਯੋਗ ਨਾਲ, ਭਰਾਵਾਂ ਦੇ ਸਹਿਯੋਗ ਨਾਲ ਚੱਲਦੀ ਹੈ ਜੀ। ਹਾਂਜੀ
ਅੱਛਾ ਦੇਖੋ ਇੱਥੇ ਵੱਡਾ ਹਸਪੀਟਲ ਹੈ, ਜਿਹੜੇ ਸਾਰੇ ਜਿਹੜੇ ਦੇਸ਼ ਵਿੱਚੋਂ ਇੱਥੇ ਲੋਕ ਜਿਹੜੀ ਬਿਮਾਰੀਆਂ ਠੀਕ ਕਰਾਉਣ ਦੇ ਲਈ, ਇਲਾਜ ਕਰਾਉਣ ਦੇ ਲਈ ਆਉਂਦੇ ਨੇ, ਤਾਂ ਇੱਥੇ ਲਗਾਤਾਰ ਭੀੜ ਜਿਹੜੀ ਲੱਗੀ ਰਹਿੰਦੀ ਹੈ, ਲਾਈਨਾਂ ਲੱਗੀ ਰਹਿੰਦੀ ਹੈ।
ਹਾਂਜੀ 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 ਇੱਦਾਂ ਜੀ, ਇੱਥੇ ਆਲ ਸਟੇਟ ਤੋਂ ਦੁਨੀਆ ਆਉਂਦੀ ਹੈ, ਪੰਜਾਬ 'ਚ ਬਹੁਤ ਦੁਖੀ ਲੋਕ ਆਉਂਦੇ ਆ, ਅਸੀਂ ਉਹਨਾਂ ਦੀ ਸੇਵਾ ਦੇ ਵਿੱਚ ਲੱਗੇ ਹਾਂ। ਹਾਂਜੀ ਹਾਂਜੀ।
ਅੱਛਾ ਕਿਸ ਤਰ੍ਹਾਂ ਦਾ ਲੰਗਰ ਸੇਵਾਵਾਂ ਤੁਸੀਂ ਨਿਭਾਉਂਦੇ ਆ, ਕਿਹੜੇ ਕਿਹੜੇ ਦਿਨ ਨਿਭਾਉਂਦੇ ਆ?
ਅਸੀਂ ਜੀ ਸੋਮਵਾਰ ਦਲੀਆ ਵਗੈਰਾ ਹੁੰਦਾ, ਰੋਟੀ ਵਗੈਰਾ ਹੁੰਦੀ ਹੈ, ਸ਼ੁੱਕਰਵਾਰ ਨੂੰ ਦਾਲ ਚਾਵਲ ਰੋਟੀ ਵਗੈਰਾ, ਸ਼ਨੀਵਾਰ ਨੂੰ ਖਿਚੜੀ ਵਗੈਰਾ ਹੁੰਦੀ ਹੈ। ਇਹ ਜ਼ਰੂਰਤਮੰਦਾਂ ਵਾਸਤੇ ਅਸੀਂ ਕਹਿੰਦੇ ਭਾਈ ਅੰਦਰੋਂ ਪਵਾ ਕੇ ਲੈ ਜਾਓ, ਇੱਥੇ ਛਕ ਲਓ ਲੰਗਰ। ਤਾਂ ਬਾਕੀ
ਅੱਛਾ ਸਾਰਾ ਕੁਝ ਦੇਖੋ ਤੁਸੀਂ, ਰੋਟੀ ਵੀ ਸਾਰਾ ਨਾਲ, ਪਾਣੀ ਵੀ, ਹਰ ਚੀਜ਼ ਤੁਸੀਂ ਨਾਲ ਲੈ ਕੇ ਆਉਂਦੇ ਆ।
ਹਾਂਜੀ ਸਾਰਾ ਕੁਝ ਨਾਲ ਲੈ ਕੇ ਆਉਂਦੇ ਜੀ।
ਅੱਛਾ ਕਿੱਦਾਂ ਪ੍ਰਬੰਧ ਕਰਦੇ ਆ ਫਿਰ?
ਇਹ ਸਾਡੇ ਸਾਡੇ ਸੇਵਾਦਾਰ ਲੱਗੇ ਜੀ, ਜਿਨ੍ਹਾਂ ਨੇ ਡਿਊਟੀਆਂ ਲਾਈਆਂ ਹੈ ਲੰਗਰ ਤਿਆਰ ਕਰਨ ਵਾਸਤੇ, ਬੀਬੀਆਂ ਰੱਖੀਆਂ ਜਿਹੜੀਆਂ ਸਾਡੇ ਪ੍ਰਸ਼ਾਦਾ ਤਿਆਰ ਕਰਦੀਆਂ, ਤਾਂ ਉਹਨਾਂ ਦੀ ਸੇਵਾ ਜੀ।
ਅੱਛਾ ਕਿੰਨੇ ਬੰਦਿਆਂ ਦਾ ਜਿਹੜਾ ਲੰਗਰ ਤੁਸੀਂ ਇੱਕ ਵਾਰੀ ਮੈਂ ਲੈ ਕੇ ਆਉਂਦੇ ਆ?
ਸਾਡਾ ਜੀ ਘੱਟ ਤੋਂ ਘੱਟ ਵੀ ਤਿੰਨ ਸਾਢੇ ਤਿੰਨ ਚਾਰ ਸੌ ਬੰਦੇ ਦਾ ਲੰਗਰ ਹੁੰਦਾ ਜੀ। ਹਾਂਜੀ।
ਅੱਛਾ ਇਹ ਮਤਲਬ ਕਿ ਹਫਤੇ ਦੇ ਵਿੱਚ ਕਿੰਨੇ ਦਿਨ ਹੁੰਦਾ ਇਹ?
ਸਾਡਾ ਹਫਤੇ ਤਿੰਨ ਦਿਨ ਚੱਲਦਾ ਜੀ, ਸੋਮ, ਸ਼ੁੱਕਰ, ਸ਼ਨੀ, ਮਹੀਨੇ ਦੇ ਬਾਰਾਂ ਦਿਨ ਚੱਲਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ ਜਿਹੜੀ ਤੁਹਾਡੇ ਇਸ ਲੰਗਰ ਦੇ ਵਿੱਚ ਸੰਸਥਾ ਕੰਮ ਕਰਦੀ ਏ ਜਾਂ ਸੰਸਥਾ ਦੇ ਵੱਲੋਂ ਸੇਵਾ ਦਿੱਤੀ ਜਾਂਦੀ ਹੈ, ਉਹ ਉਹ ਕਿਹੜੀਆਂ ਹਨ?
ਇਹ ਸਾਡੀ ਸਾਡੇ ਨਾਲ ਮੁੰਡੇ ਸਾਡੇ ਸੇਵਾਦਾਰ ਜੁੜੇ ਆ, ਇਹ ਜਿਹੜਾ ਪੈਸਾ ਇਕੱਠਾ ਕਰਕੇ ਇੱਥੇ ਲੰਗਰ ਦੀ ਸੇਵਾ ਕਰਦੇ ਨਾਲ ਜੁੜ ਕੇ। ਬਾਕੀ ਸਾਡੇ ਨਾਲ ਸੰਗਤ ਦਾ ਸਹਿਯੋਗ ਹੈ। ਕੋਈ ਗਰੀਬ ਜ਼ਰੂਰਤਮੰਦ ਸਾਡੇ ਕੋਲ ਆਉਂਦਾ, ਅਸੀਂ ਦਵਾਈਆਂ ਵਗੈਰਾ ਕੁਮਾਰ ਮੈਡੀਕਲ ਤੋਂ ਲੈ ਕੇ ਦਈਆਂ ਪੰਜ ਚਾਰ ਹਜ਼ਾਰ ਰੁਪਏ, ਜਿਹੜਾ ਦੇਖਿਆ ਵੀ ਜੈਨੂਅਲ ਨਹੀਂ ਲੈ ਸਕਦਾ ਦਵਾਈ, ਉਹਦੀ ਮਦਦ ਕਰਦੇ ਹਾਂ।
ਸਾਡੇ ਕੋਈ ਸਾਡੇ ਨਾਲ ਸਾਡੀ ਇਹ ਤੇ ਨੰਬਰ ਲਿਖਿਆ ਹੈ ਜੀ ਫੋਨ ਦਾ, ਆਪਣੇ ਸ਼ਿਵ ਸ਼ਕਤੀ ਲੰਗਰ ਸੇਵਾ ਬੈਨਰ ਲੱਗਿਆ, ਸਾਡੇ ਨਾਲ ਕਨੈਕਟ ਕਰ ਸਕਦੇ, ਜੁੜ ਸਕਦੇ ਫੋਨ ਤੇ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਹਾਂਜੀ ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਜਨ ਸ਼ਰਮਾ ਹੈ ਜੀ।
ਰਾਜਨ ਸ਼ਰਮਾ।
ਰਾਜਨ ਸ਼ਰਮਾ।
ਰਾਜਨ ਸ਼ਰਮਾ, ਠੀਕ ਹੈ।
ਹਾਂਜੀ।
ਦੇਖੋ ਜੀ, ਸੋ ਬਹੁਤ ਵੱਡਾ ਉਪਰਾਲਾ ਰਾਜਨ ਸ਼ਰਮਾ ਅਤੇ ਟੀਮ ਦੇ ਵੱਲੋਂ ਜਿਹੜਾ ਕੀਤਾ ਜਾ ਰਿਹਾ। ਦੇਖੋ ਜੇ ਵੱਡੀ ਲਾਈਨ ਹੈ, ਜਿਹੜੇ ਤਿੰਨ ਤੇ ਚਾਰ ਸੌ ਬੰਦਾ ਜਿਹੜਾ ਲੰਗਰ ਛਕਦਾ ਇੱਥੇ ਬੰਦਾ ਜੀ, ਸੋ ਉਹਨਾਂ ਦੀ ਜਿਹੜੀ ਇਹ ਲੰਗਰ ਦੀ ਸੇਵਾ ਇਹਨਾਂ ਨੇ ਲਈ ਹੋਈ ਹੈ। ਹਫਤੇ ਦੇ ਵਿੱਚ ਤਿੰਨ ਦਿਨ ਜਿਹੜੇ ਲੰਗਰ ਲੈ ਕੇ ਆਉਂਦੇ ਨੇ। ਸੋ ਬਹੁਤ ਵੱਡਾ ਜਿਹੜਾ ਦਾਨ ਹੈ, ਪੁੰਨ ਦਾ ਕੰਮ ਹੈ। ਸੋ ਹੋਰ ਵੀ ਜਿਹੜੇ ਇਸ ਸੇਵਾ ਦੇ ਵਿੱਚ ਭਾਗ ਲੈਣਾ ਚਾਹੁੰਦੇ ਆ, ਇਸ ਸੇਵਾ ਦੇ ਨਾਲ ਜੁੜਨਾ ਚਾਹੁੰਦੇ ਆ, ਤਾਂ ਤੁਸੀਂ ਇਹਨਾਂ ਸ਼ਰਮਾ ਜੀ ਦੇ ਨਾਲ ਗੱਲਬਾਤ ਕਰ ਸਕਦੇ। ਇਹਨਾਂ ਨੇ ਕੰਟੈਕਟ ਨੰਬਰ ਥੱਲੇ ਦੇਤੇ ਹੈ ਤੇ ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਵੀ ਦੱਸਿਓ ਕਿ ਤੁਹਾਨੂੰ ਇਹਨਾਂ ਦੀ ਸੇਵਾ ਜਾਂ ਹੋਰ ਜਿਹੜੇ ਸੇਵਾਦਾਰ ਪੀਜੀਆਈ ਦੇ ਵਿੱਚ ਸੇਵਾ ਕਰਦੇ ਆ ਕਿੱਦਾਂ ਲੱਗਦੀ ਹੈ। ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਤੇ ਹੋਰ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ।